ਵੀ ਪੰਜਾਹ ਸੱਠ ਸਾਲ ਦੀ ਉਮਰ ਹੈ, ਬੰਦਾ ਸੱਠਾਂ ਸਾਲਾਂ ਦੀ ਉਮਰ ਭੋਗ ਕੇ ਗਿਆ, ਮੰਨ ਲਓ। ਵੱਡੀਆਂ ਉਮਰਾਂ ਦੇ ਵੀ ਹੁੰਦੇ, ਕਈ ਛੋਟੀ ਉਮਰ ਵਿੱਚ ਵੀ ਚੜ੍ਹਾਈ ਕਰ ਜਾਂਦੇ, ਤੇ ਉਹਦਾ ਹੁਕਮ ਹੈ। ਤੇ ਚੌਵੀ ਘੰਟੇ ਨੇ ਦਿਨ ਰਾਤ ਦੇ ਵਿੱਚ, ਤੇ ਸਿੱਧੇ ਤੌਰ ਤੇ ਦੇਖੀਏ ਅੱਠ ਘੰਟਿਆਂ ਤੇ ਬੰਦੇ ਦੇ ਸੁੱਤਿਆਂ ਹੀ ਲੰਘ ਜਾਂਦੇ ਆ ਜੀ। ਤੀਜਾ ਹਿੱਸਾ ਸੁੱਤਿਆਂ ਹੀ ਲੰਘ ਗਿਆ ਜੀਵਨ ਦਾ। ਵੀਹ ਸਾਲ ਤੇ ਸੁੱਤਿਆਂ ਲੰਘ ਗਏ ਸੱਠਾਂ ਸਾਲਾਂ ਦੇ ਵਿੱਚੋਂ, ਬਾਕੀ ਰਹਿ ਗਏ ਚਾਲੀ ਸਾਲ। ਤੇ ਅੱਠ ਘੰਟੇ ਅਸੀਂ ਕੰਮਕਾਜ ਕਰਦੇ ਆ, ਕਿਰਤ ਕਰਦੇ ਆ, ਤੇ ਵੀਹ ਸਾਲ ਸਾਡੇ ਕੰਮ ਕਰਦਿਆਂ ਲੰਘ ਗਏ, ਤੇ ਬਾਕੀ ਉਮਰ ਕੀ ਰਹਿ ਗਈ? ਵੀਹ ਸਾਲ ਕੀ ਖੱਟਿਆ? ਉਹ ਵੀਹਾਂ ਸਾਲਾਂ 'ਚ ਕੋਈ ਕੋਰਟ ਕਚਹਿਰੀਆਂ 'ਚ ਸਮਾਂ ਲੰਘ ਗਿਆ, ਕੋਈ ਝਗੜੇ ਕਰਦੇ ਲੰਘ ਗਿਆ, ਕੋਈ ਦੁਸ਼ਮਣੀਆਂ ਨਿਭਾਉਂਦਿਆਂ ਲੰਘ ਗਿਆ, ਕੋਈ ਵਿਆਹ ਸ਼ਾਦੀਆਂ 'ਚ, ਹਾਂਜੀ, ਕੋਈ ਹੋਰ ਸੱਜੇ ਖੱਬੇ ਰਿਸ਼ਤੇਦਾਰੀਆਂ 'ਚ ਲੰਘ ਗਿਆ। ਸੱਠਾਂ ਸਾਲਾਂ ਦੇ ਵਿੱਚ ਕਾਊਂਟ ਕਰੀਏ ਵੀ ਧਰਮ ਨੂੰ ਕਿੰਨਾ ਕੁ ਕਮਾਇਆ, ਗੁਰੂ ਦੇ ਲਾਗੇ ਕਿੰਨਾ ਕੁ ਬਹਿ ਕੇ ਆਪਣੀ ਸੁਰਤ ਗੁਰੂ ਨੂੰ ਦਿੱਤੀ ਹੈ। ਆਪਣਾ ਧਿਆਨ ਅਸੀਂ ਸੰਸਾਰ ਨੂੰ ਤੇ ਬਹੁਤ ਦਿੱਤਾ, ਆਪਣੀ ਸੁਰਤ ਦੁਨੀਆ ਨੂੰ ਤੇ ਬਹੁਤ ਦਿੱਤੀ, ਪਰ ਉਹ ਧਿਆਨ ਗੁਰੂ ਨੂੰ ਨਹੀਂ ਦਿੱਤਾ।